ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸਰਦਾਰ ਬਿਕਰਮਜੀਤ ਸਿੰਘ ਖਾਲਸਾ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਬੋਲੇ ਸੋ ਨਿਹਾਲ।
ਉਮੀਦਵਾਰ ਸਰਦਾਰ ਬਿਕਰਮਜੀਤ ਸਿੰਘ ਖਾਲਸਾ ਜੀ ਦੇ ਹਲਕਾ ਪੈਲ ਦੇ ਚੋਣ ਦਫ਼ਤਰ ਦਾ ਮਲੌਦ ਵਿਖੇ ਉਦਘਾਟਨ ਕਰਨ ਸਮੇਂ ਪਹੁੰਚੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਰਘਵੀਰ ਸਿੰਘ ਜੀ ਸਾਹਨ ਮਾਜਰਾ ਸਾਹਿਬ, ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਜਸਮੇਰ ਸਿੰਘ ਜੀ ਬੌਂਦਲੀ, ਹਲਕੇ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਸਿਆਣੇ ਤੇ ਸੁਲਝੇ ਹੋਏ ਆਗੂ ਇੰਚਾਰਜ ਸਾਹਿਬ ਸਾਹਿਬ ਮਨਜੀਤ ਸਿੰਘ ਜੀ ਮਦਨੀਪੁਰ, ਸਾਹਿਬ ਜਗਦੇਵ ਸਿੰਘ ਜੀ ਬੋਪਾਰਾਏ ਸਾਹਿਬ ਔਰ ਸਰਕਲਾਂ ਦੇ ਸਾਡੇ ਸਤਿਕਾਰਯੋਗ ਜਥੇਦਾਰ ਸਾਹਿਬਾਨ ਔਰ ਸਾਹਿਬ ਜਗਜੀਤ ਸਿੰਘ ਜੀ ਦੌਲਤਪੁਰ ਦੇ ਦਰਜਾ ਬਦਰਜਾ ਪ੍ਰਿਤਪਾਲ ਸਿੰਘ ਜੀ ਚਮੜ, ਸਾਹਿਬ ਗੁਰਜੀਤ ਸਿੰਘ ਜੀ ਪੰਧੇਰ ਖੇੜੀ, ਪਰਮਜੀਤ ਸਿੰਘ ਜੀ ਪੰਧੇਰ ਖੇੜੀ, ਹੋਰ ਸਾਰੇ ਸਤਿਕਾਰਯੋਗ ਇਲਾਕੇ ਦੇ ਪਤਵੰਤੇ ਸੱਜਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਾਈਮ ਭਾਵੇਂ ਉਹ ਤੀਹੇ ਪੌਰ ਦਾ ਹੁੰਦਾ ਹੈ, ਪਰ ਫਿਰ ਵੀ ਤੁਸੀਂ ਘਰ ਵਿੱਚ ਸਾਰੇ ਪਹੁੰਚੇ ਹੋ। ਇਹ ਕੋਈ ਸ਼ੱਕ ਨਹੀਂ ਕਿ ਆਪਾਂ ਬਹੁਤ ਦਿਨਾਂ ਦੇ ਕਰੀਬ ਮਹੀਨਾ ਹੋ ਗਿਆ, ਮਹੀਨੇ ਤੋਂ ਉੱਪਰ ਸਮਾਂ ਹੋ ਗਿਆ, ਆਪਾਂ ਚੋਣ ਕੰਪੇਨ 'ਚ ਲੱਗੇ ਹੋਏ ਹਾਂ। ਸਾਰੀ ਜਥੇਬੰਦੀ ਤੁਹਾਡੇ ਸਹਿਯੋਗ ਦੇ ਨਾਲ ਸਾਰੇ ਪਿੰਡਾਂ ਵਿੱਚ ਜਾ ਰਹੀ ਹੈ ਔਰ ਇਸ ਕੁਝ ਦਿਨ ਪਹਿਲਾਂ ਅਜੇ ਜੋ ਹਲਕਾ ਪੈਲ ਹੈ, ਹਲਕਾ ਪੈਲ ਸ਼ਹਿਰ ਵਿਖੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਔਰ ਹੁਣ ਇਹ ਪਾਸਾ, ਕਿਉਂਕਿ ਤਿੰਨ ਵੱਡੇ ਸਾਡੇ ਸ਼ਹਿਰ ਨੇ, ਮਲੌਦ ਵਿਖੇ ਅੱਜ ਆਪਾਂ ਇਹ ਦਫ਼ਤਰ ਦਾ ਉਦਘਾਟਨ ਸਾਰੇ ਕਰ ਰਹੇ ਹਾਂ ਔਰ ਕੁਝ ਦਿਨਾਂ ਕੱਲ੍ਹ ਜਾਂ ਪਰਸੋਂ ਤੱਕ ਦੋਰਾਹੇ ਵੀ ਦਫ਼ਤਰ ਦਾ ਉਦਘਾਟਨ ਕੀਤਾ ਜਾਣਾ ਹੈ। ਔਰ ਮੈਂ ਦੇਖ ਰਿਹਾ ਕਿ ਨੌਂ ਹਲਕਿਆਂ ਦੇ ਵਿੱਚ ਧੜਾ ਧੜ ਜਿਹੜੇ ਸੰਗਤ ਹੈ, ਕਿਉਂਕਿ ਜਿਉਂ ਜਿਉਂ ਚੋਣ ਨੇੜੇ ਆ ਰਹੀ ਹੈ ਹੁਣ, ਕਿਉਂਕਿ 12 ਦਿਨ ਬਾਕੀ ਨੇ ਸਿਰਫ, ਔਰ ਚੋਣ ਕੰਪੇਨ ਦਾ, ਚੋਣ ਪ੍ਰਚਾਰ ਦਾ ਕੰਮ ਵੀ ਸਿਖਰ ਤੇ ਚਲਾ ਗਿਆ। ਗਰਮੀ ਵੀ ਸਿਖਰ ਤੇ ਹੈ, ਚੋਣ ਪ੍ਰਚਾਰ ਦੀ ਗਰਮੀ ਵੀ ਸਿਖਰ ਤੇ ਹੈ। ਹੁਣ ਜੋਰੋ ਜੋਰੀ ਲੱਗੇ ਹੋਏ ਆ ਭਾਵੇਂ ਸਾਰੇ ਪਾਰਟੀਆਂ, ਪਰ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਮੈਂ ਦੇਖ ਰਿਹਾ ਜਿੰਨੇ ਕਮਿਟਡ ਨੇ, ਜਿੰਨੇ ਪਰਪੱਕ ਨੇ, ਆਪਣੀ ਪਾਰਟੀ ਪ੍ਰਤੀ ਵਫਾਦਾਰੀ ਦੇ ਨਾਲ ਸੇਵਾ ਕਰ ਰਹੇ ਨੇ ਔਰ ਜਿਹੜੀ ਡਿਊਟੀ ਲੱਗਦੀ ਹੈ ਉਹ ਨਿਭਾਉਂਦੇ ਨੇ ਔਰ ਲੋਕਾਂ ਦੇ ਵਿੱਚ ਉਤਸ਼ਾਹ ਬਹੁਤ ਹੈ। ਔਰ ਉਤਸ਼ਾਹ ਇਸ ਗੱਲੋਂ ਵੀ ਹੈ ਕਿਉਂਕਿ ਲੋਕ ਚਾਹੁੰਦੇ ਨੇ ਕਿ ਆ ਜਿਹੜੀ 7 ਸਾਲਾਂ ਦਾ ਕੌੜਾ ਤਜਰਬਾ ਸਾਡੇ ਕੋਲ ਲੋਕਾਂ ਨੇ ਹਾਸਲ ਕੀਤਾ ਹੈ ਕਿ ਉਹ 1 ਜੂਨ ਕਦੋਂ ਜਲਦੀ ਜਲਦੀ ਆਵੇ, ਇਹ ਸਾਡੇ ਗਲੋਂ ਲਹਿਣ।
ਔਰ ਸਾਡੇ ਕੋਲ ਆਪਣੀ ਇੱਕ ਤਾਕਤ ਬਣੇ। ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਪਾਰਲੀਮੈਂਟ ਜਦੋਂ ਬਣਾਵਾਂਗੇ, ਸਾਡੀ ਆਵਾਜ਼ ਤਾਂ ਉਹਨੇ ਪਾਰਲੀਮੈਂਟ ਜਾ ਕੇ ਬਣਨਾ ਹੀ ਹੈ, ਪਰ ਸਾਡੇ ਇਹਨਾਂ ਇਲਾਕਿਆਂ ਦੇ ਵਿੱਚ, ਸਾਡੇ ਇਲਾਕੇ ਦੇ ਵਿੱਚ ਜਿਹੜੀ ਡਿਵੈਲਪਮੈਂਟ ਹੈ, ਉਹਨਾਂ ਦੇ ਫੰਡਾਂ ਦੇ ਰਾਹੀਂ ਅਸੀਂ ਸਰਕਾਰ ਦੇ ਬਰਾਬਰ ਦੀ ਧਿਰ ਬਣ ਕੇ ਕਰਾਵਾਂਗੇ। ਔਰ ਕਿਉਂਕਿ ਸਾਰੀ ਡਿਵੈਲਪਮੈਂਟ ਜਿਹੜੀ ਹੋ ਰਹੀ ਸੀ, ਉਹਦੀ ਖੜੋਤ ਆਈ ਹੈ। ਔਰ ਇੱਥੇ ਪੱਤਰਕਾਰ ਭਰਾ ਸਾਡੇ ਗੱਲ ਕਰ ਰਹੇ ਸਨ ਚਾਵਲਾ ਸਾਹਿਬ, ਬਿਲਕੁਲ ਸੱਚ ਹੈ ਕਿ ਅੱਗੇ ਜਿੰਨੀਆਂ ਭਲਾਈ ਸਕੀਮਾਂ ਚੱਲਦੀਆਂ ਨੇ, ਬਹੁਤੀਆਂ ਬੰਦ ਹੋ ਗਈਆਂ, ਬਹੁਤੀਆਂ ਵਿਚਾਲੇ ਲਟਕਦੀਆਂ ਸਹਿਕ ਰਹੀਆਂ ਨੇ ਔਰ ਕਈਆਂ ਦੇ ਨਾਂ ਬਦਲ ਦਿੱਤੇ ਵੀ ਸਾਡੇ ਜਿੰਮੇ ਲੱਗੇ, ਪਰ ਚਲਾਈਆਂ ਸਾਰੀਆਂ ਤੁਹਾਡੀ ਆਪਣੀ ਸਰਕਾਰ ਦੇ ਵੇਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ। ਔਰ ਉਹ ਇੰਨੀਆਂ ਵਧੀਆ ਸਕੀਮਾਂ ਸੀ, ਮੈਂ ਮੋਟੇ ਤੌਰ ਤੇ ਕਹਿ ਲਵਾਂ ਕਿ ਲੋਕ ਜਿਹੜਾ ਰਾਸ਼ਨ ਸੀ ਆਪਣੇ ਸਕੀਮ ਦੇ ਤਹਿਤ ਮਿਲਦਾ, ਆਟਾ ਦਾਲ ਦਾ ਜਿਹਨੂੰ ਕਹਿੰਦੇ ਆਪਾਂ ਰਾਸ਼ਨ ਕਾਰਡ ਦੇ ਤਾਈਂ, ਬਹੁਤੇ ਤਾਂ ਕੱਟ ਦਿੱਤੇ ਗਏ। ਉਦੋਂ ਤਾਂ ਆਪਣੇ ਵੇਲੇ ਤਾਂ ਬੋਰੀਆਂ ਚ ਆਉਂਦਾ ਸੀ ਰਾਸ਼ਨ, ਹੁਣ ਆ ਗਏ ਲਿਫਾਫਿਆਂ ਤੇ। ਤੁਸੀਂ ਸਮਝ ਲਓ ਵੀ ਉਹ ਵਧਣ ਦੀ ਬਜਾਏ ਘਟ ਗਿਆ ਕੰਮ, ਸਿਰਫ ਦਿਖਾਵਾ ਰਹਿ ਗਿਆ ਵੀ ਅਸੀਂ ਵੀ ਰਾਸ਼ਨ ਦਿੰਦੇ ਹਾਂ। ਇੱਥੋਂ ਪਤਾ ਲੱਗਦਾ ਕਿ ਸਾਰੀਆਂ ਜਿਹੜੀਆਂ ਲੋਕਾਂ ਦੇ ਨਾਲ ਇਹ ਬਹੁਤ ਵੱਡਾ ਇੱਕ ਤਰ੍ਹਾਂ ਦਾ ਮੈਂ ਕਹਿੰਦਾ ਧੱਕਾ ਹੈ ਔਰ ਧੋਖਾ ਲੋਕਾਂ ਨਾਲ, ਉਹਨਾਂ ਨਾਲ ਜਿਹੜੇ ਉਹਨਾਂ ਦੇ ਹੱਕ ਸੀ ਉਹ ਇਹਨਾਂ ਨੇ ਖੋਹ ਲਏ ਨੇ। ਸੋ ਮੈਂ ਸਾਰੇ ਵਰਗਾਂ ਨੂੰ ਬੇਨਤੀ ਕਰੂੰ, ਆਪਣਾ ਸਾਰੇ ਪੰਜਾਬ, ਸਮੁੱਚਾ ਪੰਜਾਬ, ਅੱਜ ਪੰਜਾਬੀਆਂ ਦੀ ਇੱਕੋ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਿਹਨੇ ਪੰਜਾਬ ਦੇ ਲਈ ਵੀ ਸੋਚਣਾ ਤੇ ਪੰਜਾਬ ਲਈ ਸੰਘਰਸ਼ ਕਰਨਾ, ਪੰਜਾਬ ਦੇ ਲੋਕਾਂ ਲਈ ਹੱਕਾਂ ਲਈ ਲੜਨਾ, ਔਰ ਅੱਜ ਦੀ ਨਹੀਂ, ਇਹ ਸਦੀ ਤੋਂ ਲੜਦੀ ਆਈ ਹੈ, ਬਾਕੀ ਤਾਂ ਦਿੱਲੀ ਤੋਂ ਆਈਆਂ ਨੇ। ਮੈਂ ਇੱਕੋ ਬੇਨਤੀ ਕਰਦਾ ਉਹਨਾਂ ਕਿ ਸਾਰੀਆਂ ਦਿੱਲੀ ਵਾਲੀਆਂ ਪਾਰਟੀਆਂ ਨੇ, ਅਸੀਂ ਤਾਕਤ ਦੇ ਦਿੰਦੇ ਹਾਂ ਉਹਨਾਂ ਦੇ ਰਾਹੀਂ ਦਿੱਲੀ ਨੂੰ। ਦਿੱਲੀ ਸਾਡੇ ਨੂੰ ਠੂਠਾ ਦਿਖਾਉਂਦੀ ਹੈ ਹਮੇਸ਼ਾ, ਸਾਡੀਆਂ ਗੱਲਾਂ ਤੇ ਕਦੇ ਉਹਨਾਂ ਨੇ ਗੌਰ ਨਹੀਂ ਕੀਤਾ। ਔਰ ਪੰਜਾਬ ਦੀ ਇੱਕੋ ਇੱਕ ਪਾਰਟੀ ਹੈ ਜਿਹਨੇ ਕੇਵਲ ਪੰਜਾਬ ਬਾਰੇ ਸੋਚਣਾ। ਹੁਣ ਆਪਾਂ ਵਿਚਾਰਨਾ, ਇਹ ਪ੍ਰਚਾਰ ਕਰਿਓ ਕਿ ਆਪਾਂ ਦਿੱਲੀ ਨੂੰ ਤਾਕਤ ਦੇਣੀ ਹੈ ਕਿ ਪੰਜਾਬ ਨੂੰ ਤਾਕਤ ਦੇਣੀ ਆ। ਪੰਜਾਬ ਨੂੰ ਤਾਕਤ ਦੇਣੀ ਆ ਮਤਲਬ ਸ਼੍ਰੋਮਣੀ ਅਕਾਲੀ ਦਲ ਨੂੰ ਤਾਕਤ ਦੇਣੀ ਆ, ਤਾਂ ਪੰਜਾਬ ਨੂੰ ਤਾਕਤ ਮਿਲਣੀ ਆ, ਤਾਂ ਤੁਹਾਡੇ ਹੱਥਾਂ ਦੇ ਵਿੱਚ ਸਾਰੀਆਂ ਗੱਲਾਂ ਆਉਣੀਆਂ ਨੇ, ਨਹੀਂ ਵਰਨਾ ਆਪਾਂ ਸਾਰੀ ਗੱਲਾਂ ਤੋਂ ਵਾਂਝੇ ਰਹਾਂਗੇ। ਅੱਜ ਲੇਟੈਸਟ ਜਿਹੜਾ ਸਰਵੇ ਆਇਆ, ਮੈਂ ਪਿੱਛੇ ਗੱਲ ਕਰ ਰਿਹਾ ਸੀ ਕਿ ਜਿਹੜਾ ਦੇਸ਼ ਦਾ ਸਾਰੇ ਦਾ, ਅੱਜ ਦੋ ਧਿਰਾਂ ਦੇਸ਼ ਦੀਆਂ ਵੱਡੀਆਂ ਜਿਹੜੀਆਂ ਪ੍ਰਧਾਨ ਮੰਤਰੀ ਦੀ ਦੌੜ ਵਿੱਚ ਲੱਗੀਆਂ ਹੋਈਆਂ ਨੇ, ਉਹ ਐਨਡੀਏ ਗਰੁੱਪ ਆ ਜਿਹਦੇ ਆਪਾਂ ਵੀ ਕਦੇ ਸਾਥ ਹੁੰਦੇ ਸੀ ਉਹਦੇ ਸਹਿਯੋਗੀ। ਆਪਾਂ ਆਪਣੀਆਂ ਸਟੈਂਡ ਦੇ ਉੱਤੇ ਕਿ ਬੰਦੀ ਸਿੰਘਾਂ ਦੀ ਰਿਹਾਈ, ਪੰਥਕ ਮਸਲਿਆਂ ਤੇ ਅਤੇ ਕਿਸਾਨੀ ਦੇ ਮਸਲੇ ਤੇ ਔਰ ਪਾਣੀਆਂ ਤੇ ਚੰਡੀਗੜ੍ਹ ਦੇ ਮਸਲੇ ਤੇ ਬੀਜੇਪੀ ਦਾ ਖਹਿੜਾ ਛੱਡਤਾ ਕਿ ਜੇ ਪੂਰੀਆਂ ਕਰਦੇ ਤੇ ਸਾਥ ਹੋਊਗਾ, ਨਹੀਂ ਸਾਡਾ ਜਵਾਬ ਹੈ। ਆਪਾਂ ਲਕੀਰ ਖਿੱਚੀ ਆ ਇਕੱਲਾ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਆਪਾਂ ਪੰਥਕ ਮਸਲਿਆਂ ਤੇ ਜਾਂ ਕਿਸਾਨੀ ਜਾਂ ਪੰਜਾਬ ਦੇ ਮਸਲਿਆਂ ਤੇ ਲੜ ਰਹੇ ਹਾਂ ਔਰ ਇੱਥੋਂ ਦੇ ਮਜ਼ਦੂਰ, ਇੱਥੋਂ ਦੇ EMPLOYEE ਵਾਸਤੇ, ਉਹਦੇ ਨਾਲ ਧੱਕਾ ਹੋਇਆ ਉਹਦੇ ਵਾਸਤੇ ਲੜ ਰਹੇ ਹਾਂ। ਔਰ ਇਹ ਜਿਹੜਾ ਸਰਵੇ ਹੈ, ਐਨਡੀਏ ਤਾਂ ਇੰਡੀਆ ਗਰੁੱਪ ਜਿਹੜਾ ਦੂਜੇ ਪਾਸੇ ਕਾਂਗਰਸ ਅਗਵਾਈ ਕਰਦਾ, ਅੱਜ ਬਰਾਬਰ ਦੀ ਤਰ੍ਹਾਂ ਇੱਕੋ ਜਿਹੇ ਚੱਲ ਰਹੇ ਨੇ, 250-250 ਸੀਟਾਂ ਆ ਰਹੀਆਂ ਨੇ। ਲੇਟੈਸਟ ਜਿਹੜਾ ਸਾਰਾ ਇੰਡੀਆ ਦਾ ਸਰਵੇ ਹੋਇਆ ਵੀ ਕੋਈ ਅੱਗੇ ਪਤਾ ਨਹੀਂ ਕਿਹਨੇ ਵਧਣਾ। ਹੁਣ ਟੇਕ ਕੇਵਲ ਦੋਹਾਂ ਦੀ ਰਹਿਣੀ ਆ ਕਿ ਖੇਤਰੀ ਪਾਰਟੀਆਂ ਨੂੰ ਅਸੀਂ ਨਾਲ ਲੈ ਲਈਏ। ਖੇਤਰੀ ਪਾਰਟੀ 'ਚ ਅਕਾਲੀ ਦਲ ਮੋਹਰੀ ਹੋਏਗਾ। ਸੋ ਆਪਣਾ ਖੇਤਰੀ ਪਾਰਟੀ ਹੋਣ ਦੇ ਨਾਲ ਇੱਕ ਇੱਕ ਨੁਮਾਇੰਦਾ ਜਿਤਾਉਣਾ ਬੜਾ ਜ਼ਰੂਰੀ ਹੈ। ਜੇ ਆਪਣਾ ਸੈਂਟਰ ਦੀ ਸਰਕਾਰ ਦੇ ਵਿੱਚ ਵੀ ਆਪਣਾ ਹਿੱਸਾ ਪਾਉਣਾ ਚਾਹੋ ਤਾਂ ਆਪਣੀਆਂ ਜਿਹੜੀਆਂ ਗੱਲਾਂ ਨੇ ਇਹ ਬਣਵਾ ਕੇ ਉਹਨਾਂ ਦਾ ਸਾਥ ਦੇਵਾਂਗੇ। ਸੋ ਇਸ ਕਰਕੇ ਮੈਂ ਬੇਨਤੀ ਕਰੂੰ ਕਿ ਤੁਸੀਂ ਸਾਰੇ ਸੱਜਣ ਭਾਵੇਂ ਬਹੁਤ ਦਿਨਾਂ ਤੋਂ ਲੱਗੇ ਹੋ, ਸਿਰਫ 12 ਦਿਨ ਬਾਕੀ ਨੇ, ਦਿਨ ਰਾਤ ਇੱਕ ਕਰ ਦੋ ਮੇਰਾ ਵੀਰ। ਠੀਕ ਆ, ਘੰਟਾ 2 ਘੰਟੇ ਦੁਪਹਿਰੇ ਆਰਾਮ ਕੀਤਾ, ਘਰ ਦਾ ਕੰਮ ਵੀ ਖਤਾ ਕਰ ਲਿਆ, ਪਰ ਇਹ ਸੋਚ ਲਓ ਵੀ ਮੇਰੀ ਜ਼ਿੰਮੇਵਾਰੀ ਆਪੋ ਆਪਣੇ ਜਿਹੜੇ ਬੂਥ ਨੇ, ਖਾਸ ਤੌਰ ਤੇ ਆਪਾਂ ਪਿੰਡ ਵਾਲੇ ਪਿੰਡ ਨਾ ਛੱਡੀਏ, ਵੀ ਮੇਰੇ ਪਿੰਡ 'ਚ ਕੋਈ ਕਮੀ ਨਾ ਰਹਿ ਜਾਵੇ, ਆਹ ਵਾਰਡ ਆ ਕੇ ਮੇਰੇ ਵਾਰਡ 'ਚ ਕੋਈ ਕਮੀ ਨਾ ਰਹਿ ਜਾਵੇ, ਜਾਂ ਜਿਹੜੇ ਸਾਡੇ ਮੁਖੀ ਆਗੂ ਨੇ ਉਹਨਾਂ ਦੇ ਪ੍ਰਤੀ ਕੋਈ ਕਮੀ ਆ ਜੋ ਆਪਣੇ ਇਲਾਕੇ 'ਚ ਪੈਂਦੀ, ਕਿਤੇ ਘਾਟ ਆ, ਕੋਈ ਰੁੱਸ ਗਿਆ ਉਹਨੂੰ ਮਨਾਉਣ ਦੀ ਗੱਲ ਆ, ਕੋਈ ਸੱਜਣ ਦੀ ਕਿਸੇ ਕਾਰਨ ਆਪਾਂ ਤੋਂ ਪਿੱਛੇ ਵੜਿਆ ਬੈਠਾ ਉਹਨੂੰ ਨਾਲ ਤੋਰਨ ਦਾ ਯਤਨ ਕਰਨਾ। ਇਹ ਨਹੀਂ ਆਪਾਂ ਚਲੋ ਚੱਲ ਪਏ ਚੱਲ ਪਏ ਨੇ ਨਾ ਸਹੀ, ਸਾਨੂੰ ਕੱਲੀ ਕੱਲੀ ਵੋਟ ਦੀ ਲੋੜ ਆ। ਭਾਵੇਂ ਪਾਰਲੀਮੈਂਟ ਬਹੁਤ ਵੱਡਾ ਹਲਕਾ ਹੈ, ਆਪਣੇ ਕੋਲ 16 ਲੱਖ ਦੇ ਕਰੀਬ ਵੋਟ ਹੈ ਆਪਣੀ, ਪਰ ਇਹਦਾ ਮਤਲਬ ਇਹ ਨਹੀਂ ਹੈ ਵੀ ਚੱਲ ਇੱਕ ਵੋਟ ਦਾ ਕੀ ਆ, ਨਾ ਇੱਕ ਵੋਟ ਦੇ ਬੜਾ ਫਰਕ ਪੈਂਦਾ ਹੁੰਦਾ। ਤੁਹਾਨੂੰ ਯਾਦ ਹੋਣਾ ਵਾਜਪਾਈ ਵੀ ਇੱਕ ਵੋਟ ਭਾਵੇਂ ਪਾਰਲੀਮੈਂਟ ਦੀ ਵੋਟ ਦੇ ਪਿੱਛੇ ਰਹਿ ਗਿਆ ਸੀ। ਔਰ ਮੈਨੂੰ ਇੱਥੋਂ ਤੱਕ ਵੀ ਯਾਦ ਹੈ ਕਿ ਮੇਵਾ ਸਿੰਘ ਗਿੱਲ ਸਨ 85 ਖੜੇ ਚੇਅਰਮੈਨ ਸਾਹਿਬ, ਪਾਰਲੀਮੈਂਟ ਦੀਆਂ ਚੋਣਾਂ ਹੋਈਆਂ, ਲੁਧਿਆਣੇ ਤੋਂ ਅਕਾਲੀ ਦਲ ਦਾ ਉਮੀਦਵਾਰ ਸੀ ਆਪਣਾ ਮੇਵਾ ਸਿੰਘ ਗਿੱਲ, ਉਹ ਸਿਰਫ 231 ਵੋਟਾਂ ਦੇ ਜਿੱਤਿਆ ਸੀ ਪਾਂਡੇ ਨੂੰ, 231 ਵੋਟਾਂ ਨੇ ਇੰਨੇ ਬੜੇ ਹਲਕੇ ਚੋਂ। ਇੱਥੋਂ ਪਤਾ ਸੀ 231 ਮਤਲਬ ਕਿ 100 125 ਉਧਰ ਪੈ ਜਾਂਦੀ, 100 ਉਧਰ ਪੈ ਜਾਂਦੀ, ਤਾਂ ਸਰ ਗਿਆ ਸੀ। ਸੋ ਇਸ ਕਰਕੇ ਕੱਲੀ ਕੱਲੀ ਵੋਟ ਦੀ ਬੜੀ ਅਹਿਮੀਅਤ ਹੈ, ਮਤ ਸੋਚਿਓ, ਭੁਗਤਾਉਣੀ ਵੀ ਆ, ਆਪਾਂ ਪਾਉਣੀ ਵੀ ਆ, ਤੋਰਨੀ ਵੀ ਆ ਨਾਲ। ਇਹ ਆਪਣੀ ਜ਼ਿੰਮੇਵਾਰੀ ਹੈ। ਸੈਂਟਰ ਆਪਣਾ ਇਰਦ ਗਿਰਦ ਦੇ ਸਾਰੇ ਪਿੰਡਾਂ ਦਾ ਇਹ ਗਤੀਵਿਧੀਆਂ ਇੱਥੋਂ ਚੱਲਣੀਆਂ ਨੇ। ਜੋ ਤੁਹਾਨੂੰ ਪ੍ਰਚਾਰ ਦਾ ਹੋਰ ਸਾਰਾ ਕੋਈ ਜਿਹੜਾ ਮੀਡੀਆ ਚੱਲਦਾ ਆਪਣਾ ਇਹਦਾ ਵੀ ਤੁਸੀਂ ਸੋਸ਼ਲ ਮੀਡੀਆ ਚਲਾਉਣ ਵਾਲੇ ਨੌਜਵਾਨ ਖਾਸ ਤੌਰ ਤੇ ਧਿਆਨ ਰੱਖਣ, ਉਹ ਵੀ ਵੱਧ ਤੋਂ ਵੱਧ ਆਪਣਾ ਪ੍ਰਿੰਟ ਮੀਡੀਆ ਵੀ ਖਾਸ ਤੌਰ ਤੇ ਉਹ ਆਪਣੀ ਬੇਨਤੀ ਹੈ ਕਿ ਉਹਦੇ ਵਿੱਚ ਧਿਆਨ ਆਪਣਾ ਦੇਣਾ, ਤਾਂ ਕਿ ਆਪਣੀ ਗਤੀਵਿਧੀਆਂ ਲੋਕਾਂ ਵਿੱਚ ਜਾਣ ਵੀ ਤੁਸੀਂ ਕੀ ਕਰ ਰਹੇ ਹੋ। ਜਿੰਨਾ ਵਰਕਰ ਕਮਿਟਡ ਸ਼੍ਰੋਮਣੀ ਅਕਾਲੀ ਦਲ ਦਾ ਮੈਂ ਪਹਿਲਾਂ ਵੀ ਕਿਹਾ, ਹੋਰ ਕਿਸੇ ਪਾਰਟੀ ਕੋਲ ਨਹੀਂ ਹੈ। ਪਾਰਟੀ ਖੜੀ ਤੁਹਾਡੇ ਸਿਰ ਤੇ ਹੈ। ਸੋ ਅੱਜ ਪਾਰਟੀ ਤੁਹਾਡੇ ਤੇ ਆਸਾਂ ਲਾਈ ਬੈਠੀ ਹੈ ਤੇ ਆਪਾਂ ਗੱਲ ਬਹੁਤ ਵੱਡੀ ਕਰਨ ਜਾ ਰਹੇ ਹਾਂ ਤੇ ਜ਼ਿੰਮੇਵਾਰੀ ਸੱਜਣੋਂ ਆਪਾਂ ਨਿਭਾ ਵੀ ਰਹੇ ਹਾਂ। ਹੁਣ 12 ਦਿਨ ਪੂਰੀ ਮਨ ਲਾ ਕੇ ਮਨੋਂ ਤੁਹਾਨੂੰ ਆਪਣੀ ਜ਼ਿੰਮੇਵਾਰੀ ਨਿਭਾ ਦਈਏ, ਇਹ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ। ਆਪਾਂ ਵਫਾਦਾਰ ਸਿਪਾਹੀ ਆ, ਸਿਪਾਹੀ ਦਾ ਕੰਮ ਹੈ ਜਦੋਂ ਜੰਗ ਲੱਗਦੀ ਹੈ, ਹੁਣ ਚੋਣਾਂ ਦੀ ਜੰਗ ਆ, ਅਸੀਂ ਮੈਦਾਨ 'ਚ ਨਿੱਤਰਿਆਂ ਡਟ ਕੇ ਲੜੀਏ ਤਾਂ ਕਿ ਆਪਾਂ ਜਿਹੜੇ ਵਿਰੋਧੀ ਆ ਉਹਨੂੰ ਚਿੱਤ ਕਰ ਸਕੀਏ। ਸੋ ਮੈਂ ਸਾਰੀ ਲੀਡਰਸ਼ਿਪ ਦਾ ਧੰਨਵਾਦ ਕਰਦਾ, ਹਲਕਾ ਇੰਚਾਰਜ ਸਾਹਿਬ ਦਾ, ਮਦਨੀਪੁਰ ਸਾਹਿਬ ਦਾ, ਸਾਨ ਮਾਜਰਾ ਸਾਹਿਬ ਜੀ, ਬੋਪਾ ਰਾਏ ਸਾਹਿਬ ਜੀ, ਅੱਜ ਜਿੰਨੇ ਸਰਕਾਰ ਜਥੇਦਾਰ ਸਾਹਿਬ ਪੰਧੇਰ ਖੇੜੀ ਜੀ, ਭਾਵੇਂ ਝੰਬੜ ਸਾਹਿਬ ਜੀ ਜਾਂ ਆਪਣੇ ਦੌਲਤਪੁਰ ਸਾਹਿਬ ਸਾਹਿਬ ਜਗਜੀਤ ਸਿੰਘ ਜੀ, ਇਹਨਾਂ ਦੇ ਸਾਰੇ ਸਾਥੀ, ਤੁਸੀਂ ਸਾਰਾ ਸਹਿਯੋਗ ਦਿਓ। ਹੁਣ ਮੇਰਾ ਖਿਆਲ ਆ ਵੀ ਆਪਣੀ ਤਰੀਕ ਆਉਣੀ ਆ
29 ਤਰੀਕ ਹੈ ਜੀ।
ਪਹਿਲਾਂ 20 ਤਰੀਕ ਆਊ, 20 ਪਰਲੇ ਏਰੀਏ ਕੋਈ ਵੀ ਹੈ, 20 ਤਰੀਕ ਉਧਰਲੇ ਪਾਸੇ, ਸ਼ਾਇਦ ਜਰਗ ਵਾਲੇ ਪਾਸੇ, 1 ਤਰੀਕ, 29 ਤਰੀਕ, 2 ਦਿਨ ਹੋਰ ਨੇ। ਕਿਉਂ ਅੱਜ ਸਾਹਨੇਵਾਲ ਦੇ ਇਲਾਕੇ 'ਚ ਨਹੀਂ, ਕੈਂਡੀਡੇਟ ਜ਼ਰੂਰ ਹੁੰਦਾ। ਪਹਿਲਾਂ ਮੈਂ ਰਾਏਕੋਟ ਸੀ, ਉਹਦੇ ਘਰੋਂ ਵੀ ਸਾਰੇ ਉਹਨਾਂ ਨੇ ਆਪਦਾ ਸ਼ਹਿਰ ਕੱਢਣਾ ਸੀ। ਅੱਜ ਉੱਥੇ ਵੀ ਉਦਘਾਟਨ ਸੀਗਾ ਤੇ ਉਹ ਆਪ ਕੈਂਡੀਡੇਟ ਸਾਹਨੇਵਾਲ ਸ਼ਰਨਜੀਤ ਸਿੰਘ ਢਿੱਲੋਂ ਦੇ ਹਲਕੇ 'ਚ ਉੱਥੇ ਸਾਰਿਆਂ ਨੂੰ ਆਪਣੀ ਹਾਜ਼ਰੀ ਲਵਾ ਰਿਹਾ। ਤੁਸੀਂ ਸਾਰੇ ਸਮਝ ਲਓ ਕਿ ਹੁਣ ਤੁਸੀਂ ਸਾਰੇ ਆਪ ਹੀ ਕੈਂਡੀਡੇਟ ਹੋ, ਆਪ ਹੀ ਆਪਣੀ ਚੋਣ ਜਿੱਤਣ ਦਾ ਯਤਨ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡੇ ਅੱਜ ਬਹੁਤ ਖੁਸ਼ੀ ਦੀ ਗੱਲ ਹੈ, ਸਾਡੇ ਜੋ ਉਮੀਦਵਾਰ ਨੇ ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ, ਉਹਨਾਂ ਦਾ ਚੋਣ ਦਫ਼ਤਰ ਮਲੌਦ ਵਿਖੇ ਖੁੱਲ੍ਹਿਆ ਤੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਵੀ ਜਿੰਨੇ ਵੀ ਨਗਰਾਂ ਤੋਂ ਮੋਹਤਬਰ ਸੱਜਣ ਆਏ ਨੇ, ਉਹ ਆਪਣਾ ਝੰਡੇ ਵਗੈਰਾ ਇੱਥੋਂ ਜ਼ਰੂਰ ਲੈ ਕੇ ਜਾਣ ਤੇ ਘਰ ਘਰ ਤੇ ਲਾਉਣ, ਕਿਉਂਕਿ 29 ਤਰੀਕ ਦਾ ਆਪਣਾ ਬਿਕਰਮਜੀਤ ਸਿੰਘ ਖਾਲਸਾ ਜੀ ਨੇ ਮਲੌਦ ਸ਼ਹਿਰੀ ਕੱਢਣਾ ਤੇ ਸਾਰੇ ਘਰਾਂ ਦੇ ਉੱਤੇ ਉਹ ਝੰਡੇ ਲੱਗੇ ਹੋਏ ਜ਼ਰੂਰੀ ਹੋਣੇ ਚਾਹੀਦੇ ਨੇ। ਉਹਦੇ ਨਾਲ
ਮਨਜ਼ੂਰੀ ਲੈ ਲਈ, ਹੁਣ ਕੋਈ ਰੋਕੂਗਾ ਨਹੀਂ।
ਹੁਣ ਮਨਜ਼ੂਰੀ ਵੀ ਮਿਲ ਗਈ। ਪਹਿਲਾਂ ਤਾਂ ਚੋਣ ਕਮਿਸ਼ਨ ਵਾਲੇ ਝੰਡੇ ਉਤਰਵਾ ਦਿੰਦੇ ਸੀਗੇ, ਹੁਣ ਕੋਈ ਝੰਡਾ ਉਤਰਵਾਊਗਾ ਨਹੀਂ। ਸੋ ਮੈਂ ਇੱਥੇ ਆਉਣ ਤੇ ਸਾਡੇ ਬਹੁਤ ਹੀ ਸੀਨੀਅਰ ਲੀਡਰ ਸਰਦਾਰ ਜਥੇਦਾਰ ਸੰਤਾ ਸਿੰਘ ਜੀ ਉਮੈਦਪੁਰੀ ਸਾਹਿਬ, ਉਹਨਾਂ ਦਾ, ਸਰਦਾਰ ਰਘਬੀਰ ਸਿੰਘ ਜੀ ਸਾਹਨ ਮਾਜਰਾ ਸਾਹਿਬ, ਸਰਦਾਰ ਮਨਜੀਤ ਸਿੰਘ ਜੀ ਮਦਨੀਪੁਰ ਸਾਹਿਬ, ਹਲਕਾ ਇੰਚਾਰਜ ਸਾਹਿਬ, ਸਰਦਾਰ ਜਗਦੇਵ ਸਿੰਘ ਜੀ ਬੋਪਾਰਾਏ, ਸਾਡੇ ਜ਼ਿਲ੍ਹੇ ਦੇ ਜਥੇਦਾਰ ਸਰਦਾਰ ਜਸਮੇਲ ਸਿੰਘ ਜੀ ਬੌਂਦਲੀ ਜੀ, ਚੇਅਰਮੈਨ ਗੁਰਜੀਤ ਸਿੰਘ ਜੀ ਪੰਧੇਰਖੇੜੀ ਸਾਹਿਬ, ਜਥੇਦਾਰ ਦਵਿੰਦਰ ਸਿੰਘ ਤਿੰਬਰਵਾਲ ਤੇ ਹੋਰ ਵੀ ਜਿੰਨੀਆਂ ਸਾਰੇ ਸੰਗਤਾਂ ਇੱਥੇ ਪਹੁੰਚੀਆਂ ਨੇ, ਮੈਂ ਸਾਰਿਆਂ ਨੂੰ ਇੱਥੇ ਆਉਣ ਤੇ ਜੀ ਆਇਆਂ ਆਖਦਾ ਤੇ ਸਾਰੇ ਸੱਜਣਾਂ ਨੂੰ ਇਹੀ ਬੇਨਤੀ ਆ ਵੀ ਹੁਣ ਆਪਾਂ ਕੰਮਾਂ ਕਾਰਾਂ ਤੋਂ ਵਿਹਲੇ ਹੋ ਗਏ, ਵੱਧ ਤੋਂ ਵੱਧ ਜ਼ੋਰ ਲਾ ਕੇ ਆਪਾਂ ਤੱਕੜੀ ਦੇ ਚੋਣ ਨਿਸ਼ਾਨ ਦਾ ਪ੍ਰਚਾਰ ਕਰੀਏ, ਤਾਂ ਜੋ ਆਪਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਆਪ ਸ਼ਕਤੀ ਦਈਏ, 2027 ਦੇ ਵਿੱਚ ਆਪਾਂ ਆਪਣੀ ਸਰਕਾਰ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।